ਬੱਚਿਓ, ਅੱਜ ਦੀ ਕਹਾਣੀ ਹੈ ਹਾਥੀ ਅਤੇ ਚੂਹਾ। ਇੱਕ ਪਿੰਡ ਸੀ ਜੋ ਇੱਕ ਭਿਆਨਕ ਭੂਚਾਲ ਨਾਲ ਤਬਾਹ ਹੋ ਗਿਆ। ਪਿੰਡ ਵਾਸੀ ਕਿਤੇ ਹੋਰ ਵਸਣ ਲਈ ਪਿੰਡ ਛੱਡ ਕੇ ਚਲੇ ਗਏ। ਇਸ ਪਿੰਡ ਦੀ ਖਾਲੀ ਘਰਾਂ ਵਿੱਚ ਚੂਹੇ ਆ ਕੇ ਰਹਿਣ ਲੱਗੇ। ਚੂਹਿਆਂ ਨੂੰ ਇਹ ਜਗ੍ਹਾ ਬਹੁਤ ਆਰਾਮਦਾਇਕ ਲੱਗੀ ਅਤੇ ਸਮਾਂ ਬੀਤਣ ਨਾਲ ਉਹਨਾਂ ਦੀ ਗਿਣਤੀ ਵੱਧਦੀ ਗਈ। ਪਿੰਡ ਦੇ ਬਾਹਰ-ਬਾਹਰ ਇੱਕ ਝੀਲ ਸੀ, ਜਿੱਥੇ ਹਾਥੀਆਂ ਦਾ ਇੱਕ ਝੁੰਡ ਰੋਜ਼ਾਨਾ ਪਾਣੀ ਪੀਣ ਲਈ ਆਉਂਦਾ ਸੀ। ਹਾਥੀ ਝੀਲ ਤੱਕ ਪਹੁੰਚਣ ਲਈ ਇਸ ਪਿੰਡ ਵਿੱਚੋਂ ਲੰਘਦੇ ਸਨ, ਪਰ ਜਦ ਹਾਥੀ ਇਸ ਪਿੰਡ ਵਿੱਚੋਂ ਲੰਘਦੇ, ਹਰ ਰੋਜ਼ ਬਹੁਤ ਸਾਰੇ ਚੂਹੇ ਹਾਥੀਆਂ ਦੇ ਪੈਰਾਂ ਹੇਠ ਕੁਚਲੇ ਜਾਂਦੇ। ਚੂਹਿਆਂ ਲਈ ਇੱਕ ਵੱਡੀ ਸਮੱਸਿਆ ਪੈਦਾ ਹੋ ਗਈ। ਅਗਲੇ ਦਿਨ ਜਿਵੇਂ ਹੀ ਹਾਥੀਆਂ ਦਾ ਝੁੰਡ ਆਇਆ, ਚੂਹਿਆਂ ਦੇ ਰਾਜਾ ਨੇ ਉਹਨਾਂ ਨੂੰ ਸਤਿਕਾਰ ਨਾਲ ਕਿਹਾ, ਹੇ ਗਜਰਾਜ, ਜਦੋਂ ਤੁਸੀਂ ਇਸ ਪਿੰਡ ਵਿੱਚੋਂ ਲੰਘਦੇ ਹੋ, ਬਹੁਤ ਸਾਰੇ ਚੂਹੇ ਕੁਚਲੇ ਜਾਂਦੇ ਹਨ। ਜੇਕਰ ਤੁਸੀਂ ਝੀਲ ਵੱਲ ਜਾਣ ਲਈ ਆਪਣਾ ਰਾਹ ਬਦਲ ਲਓ, ਮੈਂ ਤੁਹਾਡਾ ਇਹ ਅਹਿਸਾਨ ਯਾਦ ਰੱਖਾਂਗਾ ਤੇ ਲੋੜ ਪੈਣ ਤੇ ਪਿੱਛੇ ਨਹੀਂ ਹਟਾਂਗਾ। ਇਹ ਸੁਣ ਕੇ ਹਾਥੀਆਂ ਦਾ ਰਾਜਾ ਹੱਸਿਆ, ਹੇ ਚੂਹਿਆਂ ਦੇ ਰਾਜੇ, ਅਜਿਹਾ ਕੋਈ ਅਹਿਸਾਨ ਨਹੀਂ ਹੋਵੇਗਾ ਜੋ ਸਾਨੂੰ ਤੁਹਾਡੇ ਵਰਗੇ ਛੋਟੇ ਜੀਵਾਂ ਤੋਂ ਲੈਣ ਦੀ ਲੋੜ ਪਵੇ। ਹਾਂ, ਮੈਂ ਤੁਹਾਡੀ ਬੇਨਤੀ ਦਾ ਸਨਮਾਨ ਕਰਾਂਗਾ ਅਤੇ ਝੀਲ ਵੱਲ ਜਾਣ ਲਈ ਰਾਹ ਬਦਲ ਲਵਾਂਗਾ। ਚੂਹਿਆਂ ਦੇ ਰਾਜਾ ਨੇ ਹਾਥੀਆਂ ਦਾ ਧੰਨਵਾਦ ਕੀਤਾ ਅਤੇ ਹਾਥੀਆਂ ਦਾ ਝੁੰਡ ਫਿਰ ਕਦੇ ਪਿੰਡ ਵਿੱਚੋਂ ਨਹੀਂ ਲੰਘਿਆ। ਕੁਝ ਸਮੇਂ ਬਾਅਦ ਹਾਥੀਆਂ ਦਾ ਝੁੰਡ ਸ਼ਿਕਾਰੀਆਂ ਦੁਆਰਾ ਲਗਾਏ ਗਏ ਜਾਲ ਵਿੱਚ ਫਸ ਗਿਆ। ਹਾਥੀਆਂ ਦੇ ਰਾਜੇ ਸਮੇਤ ਬਹੁਤ ਸਾਰੇ ਹਾਥੀ ਮਜ਼ਬੂਤ ਜਾਲ ਵਿੱਚ ਫਸ ਗਏ। ਉਹਨਾਂ ਨੇ ਜਾਲ ਵਿੱਚੋਂ ਨਿਕਲਣ ਲਈ ਬਹੁਤ ਕੋਸ਼ਿਸ਼ ਕੀਤੀ, ਨਿਕਲ ਨਹੀਂ ਸਕੇ। ਅਚਾਨਕ ਹਾਥੀਆਂ ਦੇ ਰਾਜੇ ਨੂੰ ਚੂਹਿਆਂ ਦੇ ਰਾਜੇ ਦਾ ਵਾਅਦਾ ਯਾਦ ਆਇਆ। ਉਸਨੇ ਇੱਕ ਹੋਰ ਹਾਥੀ ਨੂੰ ਬੁਲਾਇਆ ਜੋ ਹੱਲੇ ਫਸਿਆ ਨਹੀਂ ਸੀ। ਉਸ ਨੂੰ ਚੂਹਿਆਂ ਦੇ ਰਾਜੇ ਕੋਲ ਮਦਦ ਲੈਣ ਲਈ ਭੇਜ ਦਿੱਤਾ। ਜਿਵੇਂ ਹੀ ਹਾਥੀ ਨੇ ਚੂਹਿਆਂ ਦੇ ਰਾਜੇ ਨੂੰ ਜਾਲ ਵਿੱਚ ਫਸੇ ਹੋਣ ਬਾਰੇ ਦੱਸਿਆ, ਚੂਹਿਆਂ ਦੇ ਰਾਜੇ ਨੇ ਸਾਰੇ ਚੂਹਿਆਂ ਨੂੰ ਇਕੱਠਾ ਕੀਤਾ ਤੇ ਉਸਨੇ ਕਿਹਾ, ਹੱਥ ਨੂੰ ਹੱਥ ਪਹਿਚਾਨਦਾ ਹੈ, ਸਾਨੂੰ ਇਹਨਾਂ ਦੀ ਮਦਦ ਲਈ ਜੀ ਜਾਨ ਲਾ ਦੇਣੀ ਚਾਹੀਦੀ ਹੈ। ਹਾਥੀ ਚੂਹਿਆਂ ਨੂੰ ਉਸ ਜਗ੍ਹਾ ਤੇ ਲੈ ਗਿਆ ਜਿੱਥੇ ਦੂਜੇ ਹਾਥੀ ਫਸੇ ਹੋਏ ਸਨ। ਸਾਰੇ ਚੂਹਿਆਂ ਨੇ ਮਜ਼ਬੂਤ ਜਾਲ ਨੂੰ ਕੁਤਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਕੱਟ ਦਿੱਤਾ। ਹਾਥੀ ਜਾਲ ਤੋਂ ਆਜ਼ਾਦ ਹੋ ਗਏ। ਹਾਥੀਆਂ ਦੇ ਰਾਜੇ ਨੇ ਚੂਹਿਆਂ ਦੇ ਰਾਜੇ ਦਾ ਧੰਨਵਾਦ ਕੀਤਾ ਤੇ ਉਸ ਤੋਂ ਬਾਅਦ ਉਹ ਚੰਗੇ ਦੋਸਤ ਬਣ ਗਏ। ਸੋ ਸਾਨੂੰ ਕਿਸੇ ਨੂੰ ਵੀ ਛੋਟਾ ਨਹੀਂ ਸਮਝਣਾ ਚਾਹੀਦਾ। ਸਾਨੂੰ ਹਰ ਇੱਕ ਨਾਲ ਸਤਿਕਾਰ ਨਾਲ ਬੋਲਣਾ ਚਾਹੀਦਾ ਹੈ। ਚੰਗੀ ਬੋਲਬਾਣੀ ਨਾਲ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਨੇ।